का खालसा वागुरु जी की फतेह संतन श्री गुरु महाराज सदा ही जय जयकार है सदा ही जय जयकार है सर्वदा भला करो बाबा जी मेहर करो कृपा करो बाबा जी दुखा कलेशा का नाश करो बाबा जी भक्ति कड़ी ना देखें कृपा करो संतन बाबा जी सिंह जी संतन बाबा जी सिंह जी भला करो कृपा करो सात संग मेहर करो ਨਾਸਰੀ ਮਹੱਲਾ ਪਹਿਲਾ ਸ਼ੰਤ ਇੱਕ ਓੰਕਾਰ ਸਤਗੁਰ ਪ੍ਰਸਾਦ ਤੀਰਤ ਨਾਵਣ ਜਾ ਤੀਰਤ ਨਾਮ ਹੈ ਤੀਰਤ ਸ਼ਬਦ ਵਿਚਾਰ ਅੰਤਰ ਗਿਆਨ ਹੈ ਤੀਰਥ ਨਾਵਣ ਜਾ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸਾਚਾ ਥਾਨ ਤੀਰਥ ਦਾਸ ਪੁਰਬ ਸਦਾ ਦਸਾਹਰਾ ਓ ਨਾਮ ਹਰਕਾਰ ਕਾ ਸਦਾ ਜਾਚ ਦੇਹ ਪ੍ਰਭ ਤਰਣ ਹੀ ਤਰਾ ਸੰਸਾਰ ਰੋਗੀ ਨਾਮਦਾਰ ਮੈਲ ਲਾਗ ਸੱਚ ਬਿਨਾ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚੀ ਤੀਰਤ ਮਜਨਾ ਸਾਚ ਨਾ ਲਾਗੇ ਮੈਲ ਕਿਆ ਮਲ ਤੋਈਆ ਗੁਣੇ ਹਾਰ ਪਰੋਈ ਕਿਸ ਕੋ ਰੋਈਆ ਵਿਚਾਰ ਮਾਰ ਤਰ ਤਾਰ ਉਲਟ ਜੋ ਨਾ ਆਵੈ ਆਪ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵੇ ਆਨੰਦ ਅਨ ਦਿਨ ਹਰਖ ਸਾਚ ਦੁਖ ਕਲ ਵਖ ਪਰ ਹਰੇ ਸਾਚ ਨਾਮ ਪਾਇਆ ਗੁਰ ਦਿਖਾਇਆ ਮਨ ਨਾਹੀ ਸੱਚ ਮਨੇ ਸੰਗਤ ਮੀਤ ਮਿਲਾਪ ਊਰਾ ਨਾਵਣੋ ਗਾਵ ਗਾਵਣ ਹਾਰ ਸ਼ਬਦ ਸੁਹਾਵਣੋ ਰਾਲਾ ਹੈ ਸਾਚੇ ਮਨ ਸਤਗੁਰ ਬਨ ਦਾਨ ਦਇਆ ਮਤੇ ਇਰ ਸੰਗ ਪਾਵੈ ਸਹਿਜ ਨਾਵੈ ਵੇੜੀ ਤਾ ਸੰਗਮ ਸਤ ਸਤੇ ਆਰਾਧੇ ਕੰਕਾਰ ਸਾਚਾ ਨਿਤ ਦੇ ਚੜੈ ਸਵਾਇਆ ਗਤ ਸੰਗ ਮੀਤਾ ਸੰਤ ਸੰਗਤ ਕਾਰ ਨਦਰ ਮੇਲ ਮਿਲਾਇਆ ਗਹਣ ਕਹ ਸਭ ਕੋਏ ਕੇਵੜ ਆਖਿਆ ਆਉ ਮੂਰਖ ਨੀਚ ਆ ਜਾਣ ਸਮਝਾ ਸਾਖੀਆ ਸੱਚ ਗੁਰ ਕੀ ਸਾਖੀ ਅੰਮ੍ਰਿਤ ਭਾਖੀ ਇਹ ਤਮਨ ਮਾਨਿਆ ਮੇਰਾ ਕੂਚ ਕਰਹਿ ਆਵ ਬਖਲਾਦੇ ਸਭ ਨੂੰ ਸੱਚਾ ਗੁਰ ਮੇਰਾ ਆਖਣ ਟੋਟ ਨਾ ਭਗਤ ਭੰਡਾਰੀ ਭਰਪੁਰ ਰਹਿ ਆ ਸੋਈ ਨਾਨਕ ਸੱਚ ਕਾ ਵਿਨੰਤੀ ਮਨ ਮਾਂਜਾ ਸੱਚ ਸੋਈ ਆਕਣ ਟੋਟਨਾ ਭਗਤ ਪੰਡਹਾਰੀ ਭਰਪੁਰ ਰਹਿ ਆਸੋਈ ਨਾਨਕ ਸੱਚ ਕਹੇ ਬੇਨਤੀ ਮਨਮਨ ਜਾ ਸੱਚ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ